ਮੇਲਾ ਬਾਬਾ ਜੋਗੀ ਪੀਰ, ਪਿੰਡ ਰੱਲਾ ਭੋਪਾਲ। ਦੇਖੋ ਜੀ, ਬਾਬੇ ਦੀ ਕਾਫੀ ਦੂਰ ਤੱਕ ਇਹ ਜਗ੍ਹਾ ਜੋ ਸੁੰਨੀ ਪਈ ਹੈ, ਜੰਗਲ ਏਰੀਆ। ਇਹ ਤਕਰੀਬਨ 200 ਏਕੜ ਹੈ ਜੀ। ਚਾਰ ਚੁਫੇਰੇ ਬਹੁਤ ਦੂਰ ਦੂਰ ਤੱਕ, ਜਿੱਥੇ ਤੱਕ ਤੁਹਾਨੂੰ ਫਸਲ ਨਹੀਂ ਦੀਂਹਦੀ, ਦਰਖਤ ਦੀਂਹਦੇ ਨੇ। ਇਹ ਸਾਰੀ ਜਗ੍ਹਾ ਬਾਬੇ ਦੀ ਹੈ। ਦੇਖੋ, ਬਹੁਤ ਦੂਰ ਤੱਕ ਜੀ। ਦੇਖੋ ਜੀ, ਇਹ ਇੱਧਰ ਆ ਗਿਆ ਜੀ ਸਰੋਵਰ। ਇੱਧਰ ਆ ਗਿਆ ਜੀ ਬਾਬਾ ਜੀ ਦਾ ਸਰੋਵਰ। ਇੱਧਰ ਦੇਖੋ ਸੰਗਤਾਂ ਦੀ ਭੀੜ ਲੱਗੀ ਹੋਈ, ਲੈਨਾਂ ਲੋਟ ਮੱਥਾ ਟੇਕਣ ਵਾਲਿਆਂ ਦੀ। ਦੇਖੋ ਜੀ, ਇੱਧਰ ਮੱਥਾ ਟੇਕ ਰਿਹਾ ਬਾਬਾ ਜੋਗੀ ਪੀਰ ਜੀ ਦਾ। ਇਹ ਸਰੋਵਰ। ਅੱਗੇ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਸੁੰਨਾ ਏਰੀਆ ਹੈ, ਸਾਰਾ ਬਾਬਾ ਜੀ ਦੀ ਜਗ੍ਹਾ ਹੈ, ਜਿਹਨੂੰ ਅਸੀਂ ਝਿੜੀ ਕਹਿੰਦੇ ਆ। ਜੰਗਲ ਏਰੀਆ ਬਣਿਆ ਹੋਇਆ, ਦਰਖਤ ਲੱਗੇ ਨੇ ਸਿਰਫ। ਇਹ 150-200 ਏਕੜ ਦੇ ਕਰੀਬ ਹੈ ਜੀ। ਉਹ ਦੇਖੋ, ਇਹ ਨਿਗਾਹ ਮਾਰੋ, ਦੂਰ ਤੱਕ ਵੱਡੇ ਸਫੈਦੇ ਦੀਂਹਦੇ ਨੇ। ਇਹ ਆ ਗਈ ਬਾਬਾ ਜੀ ਜਗ੍ਹਾ, ਉਹ ਡਿਉਢੀ ਤੋਂ ਲੈ ਕੇ ਸ਼ੈੱਡ ਬਣੇ ਹੋਏ ਨੇ, ਇਹਦੇ ਨੀਚੇ ਦੀ ਸੰਗਤ ਮੱਥਾ ਟੇਕਣ ਦੇ ਰੂਪ ਦੇ ਵਿੱਚ ਆਉਂਦੀ ਹੈ। ਤੇ ਉਹ ਦੇਖੋ ਜੀ, ਦੂਰ ਤੱਕ ਤੁਹਾਨੂੰ ਜਿੱਥੋਂ ਤੱਕ ਵੀ ਜੰਗਲ ਏਰੀਆ ਦੀਂਹਦਾ, ਇਹ ਸਾਰਾ ਬਾਬਾ ਜੀ ਦੀ ਜਗ੍ਹਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਦਰਖਤ ਝਿੜੀ। ਅੱਗੇ ਤੁਹਾਨੂੰ ਏਰੀਆ ਦਿਸੂਗਾ ਜੀ, ਉਹ ਗਾਹਾਂ ਕਣਕਾਂ ਵਾਲਾ, ਵੱਢਣ ਵਾਲੀਆਂ ਕਣਕਾਂ ਨੇ ਪੱਕੀਆਂ ਪਈਆਂ। ਇਹ ਸਾਰਾ ਹੀ ਏਰੀਆ ਜੀ ਬਾਬਾ ਜੋਗੀ ਪੀਰ, ਪਿੰਡ ਰੱਲਾ ਭੋਪਾਲ। ਇਹ ਮੇਲਾ ਸਾਲ ਦੇ ਵਿੱਚ ਦੋ ਵਾਰ ਲੱਗਦਾ ਜੀ, ਬੜੀ ਸ਼ਰਧਾ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੁਹਾਨੂੰ ਦਿਖਾ ਰਹੇ ਹਾਂ ਅਸੀਂ ਮੇਲੇ ਦੇ ਲਾਈਵ ਰੰਗ। ਦੇਖੋ ਜੀ, ਕਾਫੀ ਉੱਚੀ ਜਗ੍ਹਾ ਤੇ ਇਹ ਬਣੀ ਹੋਈ ਹੈ, ਜਿੱਥੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਸੰਗਤਾਂ ਦਾ ਇਕੱਠ, ਵਹੀਕਲ। ਲਓ ਜੀ ਸੰਗਤੇ, ਹੁਣ ਆਪਾਂ ਅੱਗੇ ਥੱਲੇ ਇੱਥੋਂ ਤੁਹਾਨੂੰ ਦਿਖਾ ਰਹੇ ਹਾਂ ਸੰਗਤ ਦੇ ਰੰਗ। ਦੇਖੋ ਜੀ, ਮੇਲਾ ਬਾਬਾ ਜੋਗੀ ਪੀਰ, ਰੱਲਾ ਭੋਪਾਲ, ਇਹ ਹੈ ਜੀ ਸੰਗਤ ਦਾ ਇਕੱਠ।
ਪਰਸ ਕੱਢਣ ਵਾਲਿਆਂ ਨੇ ਆਪਣਾ ਕੰਮ ਸ਼ੁਰੂ ਕਰਤਾ ਭਾਈ, ਪਰਸ ਆਪਣਾ ਕੱਢਣਗੇ, ਧਿਆਨ ਨਾਲ ਮੱਥਾ ਟੇਕੋ। ਸ਼ਰਾਰਤੀ ਅਨਸਰ ਥੋੜੇ ਦੁਖੀ ਤੁਰੇ ਫਿਰਦੇ ਆ ਭਾਈ।
ਮੇਲਾ ਬਾਬਾ ਜੋਗੀ ਪੀਰ ਲਾਈਵ ਤਸਵੀਰਾਂ।
ਇਹ ਹੈ ਜੀ ਬਾਬੇ ਦੀ ਬਲਿੰਦ ਜੋ ਬਹੁਤ ਉੱਚੀ ਬਣੀ ਹੈ। ਪਹਿਲਾਂ ਉੱਪਰ ਤੋਂ ਆਪਾਂ ਵੀਡੀਓ ਬਣਾਈ ਸੀ ਨਾ, ਉਹ ਹੀ ਤੁਹਾਨੂੰ ਥੱਲਿਓਂ ਦਿਖਾ ਰਹੇ ਹਾਂ। ਫਿਲਹਾਲ ਇਹ ਜਗ੍ਹਾ ਬਣ ਰਹੀ ਹੈ ਜੀ, ਕਾਫੀ ਉੱਚੀ ਜਗ੍ਹਾ ਹੈ। ਦੇਖੋ, ਇਹ ਵਾਲੀ ਜਗ੍ਹਾ ਜੀ, ਇਹ ਉੱਪਰ ਜਾਣ ਦਾ ਰਸਤਾ ਹੈ। ਇੱਥੋਂ ਆਪਾਂ ਹੁਣ ਨੀਚੇ ਆ ਗਏ ਹਾਂ। ਦੇਖੋ ਜੀ, ਡੱਬੇ ਵਗੈਰਾ ਜੋ ਵੀ ਚੜ੍ਹਦੇ ਨੇ, ਪ੍ਰਸਾਦ ਸੰਗਤ ਨੂੰ ਵੰਡਿਆ ਜਾਂਦਾ ਹੈ। ਡੱਬਿਆਂ ਦਾ ਢੇਰ, ਸੰਗਤ ਪ੍ਰਸਾਦ ਵਰਤਾਉਂਦੇ ਹੋਏ। ਇਹ ਹੈ ਜੀ ਬਾਬਾ ਜੋਗੀ ਪੀਰ ਜੀ ਦਾ ਪੂਰਾ ਨਕਸ਼ਾ ਜੋ ਕਿ ਬਣਾ ਕੇ ਰੱਖਿਆ ਗਿਆ ਹੈ। ਇਹ ਬਾਬਾ ਜੀ ਦੇ ਵਿਚਾਲੇ ਬਲਿੰਦ ਉੱਚੀ, ਇਸ ਨਕਸ਼ੇ ਦੇ ਆਧਾਰ ਤੇ ਵੀਰੋ ਸਾਰਾ ਨਕਸ਼ਾ ਬਣਿਆ ਹੋਇਆ ਆ। ਵੀਰੋ, ਬਾਬਾ ਜੀ ਦਾ ਪੂਰਾ ਇਤਿਹਾਸ ਹੈ। ਜੇ ਕੋਈ ਵੀਰ ਪੜ੍ਹਨਾ ਚਾਹੁੰਦਾ, ਇਹਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਚੱਲਦੀ ਵੀਡੀਓ ਦੇ ਵਿੱਚੋਂ ਪੜ੍ਹ ਸਕਦੇ ਹੋ ਪੂਰਾ ਇਤਿਹਾਸ ਬਾਬਾ ਜੋਗੀ ਪੀਰ ਜੀ ਦਾ। ਲਓ ਸੰਗਤੋ, ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਹੋਰ ਸੈਰ ਕਰਵਾਉਣ ਦੇ ਵਾਸਤੇ। ਦੇਖੋ ਜੀ ਸੰਗਤ ਦਾ ਇਕੱਠ, ਦੁਕਾਨਾਂ ਵਗੈਰਾ, ਸਟਾਲ। ਦੇਖੋ ਜੀ, ਇਹ ਆਉਣ ਦਾ ਰਸਤਾ ਵੀਰੋ, ਦੂਰ ਤੋਂ ਐਂਟਰੀ ਹੈ। ਸੰਗਤਾਂ ਦੇਖੋ, ਬੜਾ ਹੀ ਰਸ਼ ਰਸਤੇ ਦੇ ਵਿੱਚ ਬਣਿਆ ਹੋਇਆ ਹੈ। ਸੰਗਤਾਂ ਚੱਲ ਕੇ ਦੂਰੋਂ ਜਿਹੜਾ ਦਰਸ਼ਨ ਕਰਨ ਲਈ ਬਾਬਾ ਜੀ ਦੇ ਪਹੁੰਚਦੀਆਂ ਨੇ। ਮੇਲਾ ਬਾਬਾ ਜੋਗੀ ਪੀਰ। ਇੱਥੋਂ ਮੇਨ ਐਂਟਰੀ ਹੈ ਜੀ। ਅੱਗੇ ਇੱਥੋਂ ਜਾਂਦੀ ਹੋਈ ਸੰਗਤ ਬਾਬਾ ਜੀ ਦਰਬਾਰ ਮੱਥਾ ਟੇਕਣ ਜਾਂਦੀ ਹੈ। ਦੇਖੋ ਜੀ, ਬਹੁਤ ਹੀ ਭੀੜ, ਬਹੁਤ ਹੀ ਰਸ਼। ਉਹ ਉੱਥੇ ਜਾ ਕੇ ਸਾਹਮਣੇ ਮੱਥਾ ਟੇਕਦਾ ਜੀ। ਉਦੋਂ ਬਾਅਦ ਸੰਗਤ ਮੱਥਾ ਟੇਕ ਕੇ ਇੱਥੇ ਆ ਕੇ 5 ਮਿੰਟ ਲਈ ਬੈਠਦੀ ਹੈ। 5-10 ਮਿੰਟ ਚੌਂਕੀ ਭਰਨ ਤੋਂ ਬਾਅਦ ਇੱਧਰੋਂ ਦੇਗ ਮਿਲਦੀ ਹੈ। ਇੱਥੋਂ ਦੇਗ ਲੈ ਕੇ ਸੰਗਤ ਆਪਣੇ ਨੀਚੇ ਦੇ ਰਸਤੇ ਵੀਰੋ ਇੱਧਰ ਦੀ ਬਾਹਰ ਨੂੰ ਜਾਂਦੀ ਹੈ। ਦੇਖੋ ਜੀ, ਕਾਫੀ ਇਕੱਠ ਹੁੰਦਾ ਹੈ, ਬਹੁਤ ਰਸ਼ ਹੁੰਦਾ ਹੈ ਬਾਬਾ ਜੋਗੀ ਪੀਰ ਜੀ ਦੇ ਮੇਲੇ। ਇਹ ਦੁਕਾਨਾਂ ਸਜੀਆਂ ਹੋਈਆਂ ਧੁਰ ਦੀ ਧੁਰ, ਵਿਚਾਲ ਦੀ ਰਸਤਾ ਹੈ। ਇੱਧਰੋਂ ਇਹ ਮੇਨ ਗੇਟ ਆ ਗਿਆ। ਇਹ ਹੈ ਜੀ ਬਾਬਾ ਜੋਗੀ ਪੀਰ। ਉਹ ਦੇਖੋ ਜੀ ਸਾਹਮਣੇ ਬਹੁਤ ਹੀ ਸੋਹਣਾ ਨਜ਼ਾਰਾ, ਫੁਹਾਰਾ ਚੱਲ ਰਿਹਾ ਹੈ ਜੀ। ਪਾਰਕ ਦੇ ਵਿੱਚ ਸੰਗਤ ਬੈਠੀ ਹੋਈ ਹੈ, ਫੁਹਾਰਾ ਚੱਲ ਰਿਹਾ ਹੈ। ਦੇਖੋ ਜੀ, ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਪਾਣੀ ਦਾ ਫੁਹਾਰਾ ਹੈ ਜੀ, ਚੱਲ ਰਿਹਾ। ਬਹੁਤ ਹੀ ਵਧੀਆ ਪਾਰਕ ਬਣਿਆ ਹੋਇਆ ਸਾਹਮਣੇ। ਦੇਖੋ, ਅਲੌਕਿਕ ਦ੍ਰਿਸ਼, ਬਹੁਤ ਹੀ ਵਧੀਆ। ਇਹ ਫੁਹਾਰਾ ਚੱਲ ਰਿਹਾ ਜੀ ਪਾਣੀ ਵਾਲਾ। ਦੇਖੋ।
ਦੇਖੋ ਸੰਗਤ ਜੀ, ਇਹ ਪਾਣੀ ਦਾ ਫੁਹਾਰਾ ਜੀ। ਇਹ
ਆ ਸੰਗਤ ਨੂੰ ਬੇਨਤੀ ਆ ਭਾਈ, ਆ ਪਰਸ ਬਹੁਤ ਨਿਕਲੀ ਜਾਂਦੇ ਆ ਭਾਈ, ਧਿਆਨ ਰੱਖੋ ਆਪਦਾ। ਬਹੁਤ ਜ਼ਿਆਦਾ ਪਰਸ ਨਿਕਲੀ ਜਾਂਦੇ ਆ ਭਾਈ, ਧਿਆਨ ਰੱਖੋ ਆਪਦਾ, ਸ਼ਰਾਰਤੀ ਅਨਸਰ ਵਿੱਚ ਹੀ ਹੈਗੇ।